ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਾਤਸ਼ਾਹੀ 10ਵੀਂ, ਬ੍ਰਹਮ ਕਵਚ ਲਿਖਿਤ ਪਾਤਸ਼ਾਹੀ 10ਵੀਂ। ਖੜਗ ਖੰਡਾ ਅਸੀ ਅਰ ਕਰ ਧਰਮ ਰਤ ਤਗ ਛਤਰੀ। ਬਿਸ਼ਪਾਲ ਭੁਪਾਲ ਪਛ ਭਲ ਭਣ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਅਯੋਤੀ ਮੁਖਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮ੍ਰਿਤਕਾ ਜਗ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ ਰਤ ਪਾਲ ਕਾ ਜਗ ਮਾਨ ਹੈ। ਏ ਕਵਚ ਬ੍ਰਹਮਾ ਕੋ ਬਤੀਸਾ ਪੜ੍ਹੇ ਜੋ ਨਿਤ ਛਤਰੀ। ਰਣ ਜੀਤ ਲੈ ਨਿਰਭੀਤ ਰਹੈ ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋੜ ਪੜ੍ਹੇ ਵਿਪਰ ਬੈਸਿਐ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸ਼ੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ ਸੁਣੋ ਖਾਲਸਾ ਬੀਰਾ। ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ ਪੁਨ ਕਰਿਓ ਪ੍ਰਯੋਗਾ। ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ ਹੋਗਾ। ਯਾ ਬਿਧ ਨਾਮ ਉਚਾਰ ਬਿਧ ਪੁਨ ਕਰਿਓ ਪ੍ਰਯੋਗਾ। ਪਾਠ 1.25 ਲੱਖ ਹਵਨ ਕਰ ਜੀਤ ਜੰਗ ਤਬ ਹੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ।